ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਅਦਾਕਾਰਾ Kull Sidhu ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਕੁਝ ਤਸਵੀਰਾਂ ਅਜਿਹੀਆਂ ਸਾਂਝੀਆਂ ਕੀਤੀਆਂ ਜਿਸ ਨੂੰ ਦੇਖ ਕੇ ਤੁਸੀਂ ਵੀ ਭਾਵੁਕ ਹੋ ਜਾਵੋਗੇ, ਪਰ ਉਹ ਤਸਵੀਰਾਂ ਜਿਹੜੀਆਂ ਨੇ ਉਹ Kull Sidhu ਦੇ ਦਿਲ ਦੇ ਬਹੁਤ ਕਰੀਬ ਨੇ, ਬਹੁਤ ਖਾਸ ਤਸਵੀਰਾਂ ਨੇ। Kull Sidhu ਨੂੰ ਬਹੁਤ ਸਾਰੀਆਂ ਫਿਲਮਾਂ 'ਚ ਤੁਸੀਂ ਅਦਾਕਾਰੀ ਕਰਦੇ ਹੋਏ ਵੇਖਿਆ ਹੈ। ਹਾਲ ਹੀ ਦੇ ਵਿੱਚ ਚਮਕੀਲਾ ਦੇ ਵਿੱਚ ਵੀ ਉਹਨਾਂ ਨੇ ਕਾਫੀ ਅੱਛਾ ਕਿਰਦਾਰ ਜਿਹੜਾ ਸੀਗਾ ਉਹਨਾਂ ਦਾ ਰਿਹਾ ਸੀ। ਹੋਰ ਵੀ ਕਾਫੀ ਫਿਲਮਾਂ ਜਿਹੜੀਆਂ ਉਹਨਾਂ ਨੇ ਇਸ ਇੰਡਸਟਰੀ ਨੂੰ ਦਿੱਤੀਆਂ। ਟੀਵੀ ਤੇ ਵੀ ਉਹਨਾਂ ਨੂੰ ਬਹੁਤ ਵਾਰ ਤੁਸੀਂ ਬਹੁਤ ਸਾਰੇ ਕਿਰਦਾਰਾਂ ਦੇ ਵਿੱਚ ਵੇਖਿਆ ਹੋਵੇਗਾ, ਪਰ Kull Sidhu ਨੇ ਕਿਹਦਾ Tattoo ਬਣਵਾਇਆ ਹੈ ਉਹ ਦੱਸ ਦਿੰਦੇ ਆ ਕਿਹੜੀਆਂ ਤਸਵੀਰਾਂ ਨੇ। ਉਸ ਤਸਵੀਰਾਂ ਦੇ ਵਿੱਚ ਦੀਪ ਸਿੱਧੂ ਦਾ Kull Sidhu ਦੇ ਵੱਲੋਂ ਇੱਕ Tattoo ਬਣਵਾਇਆ ਗਿਆ ਹੈ। Kull Sidhu ਅਕਸਰ ਜ਼ਿਕਰ ਕਰਦੇ ਨੇ ਆਪਣੀਆਂ ਸਟੋਰੀਜ਼ ਦੇ ਵਿੱਚ, ਜੇਕਰ ਉਹ ਕੋਈ ਪੋਸਟ ਸਾਂਝੀ ਕਰਦੇ ਨੇ ਜਾਂ ਕਈ ਇੰਟਰਵਿਊਜ਼ ਦੇ ਵਿੱਚ ਵੀ Kull Sidhu ਨੇ ਦੀਪ ਸਿੱਧੂ ਨੂੰ ਆਪਣਾ ਭਰਾ ਦੱਸਿਆ ਹੈ ਤੇ ਹੁਣ ਦੀਪ ਸਿੱਧੂ ਦੇ ਨਾਂ ਦਾ Tattoo ਉਹਨਾਂ ਨੇ ਆਪਣੀ ਬਾਂਹ ਤੇ ਬਣਵਾਇਆ ਹੈ ਤੇ ਇਹ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ, ਇੱਕ ਭਾਵੁਕ ਪੋਸਟ ਦੀਪ ਸਿੱਧੂ ਨੂੰ ਯਾਦ ਕਰਦੇ ਹੋਏ, ਆਪਣੇ ਭਰਾ ਨੂੰ ਯਾਦ ਕਰਦੇ ਹੋਏ ਇਹ ਜਿਹੜੀ ਪੋਸਟ ਸਾਂਝੀ ਕੀਤੀ ਹੈ, ਕੀ ਲਿਖਦੇ ਨੇ? ਅੱਜ ਤੈਨੂੰ ਦੇਖਿਆ ਤੇ ਮਿਲਿਆ ਪੂਰੇ 3 ਸਾਲ ਹੋ ਗਏ ਨੇ ਬਾਈ। ਅੱਜ ਦੀ ਸ਼ਾਮ ਸਾਡੀ ਆਖਰੀ ਮਿਲਣੀ ਸੀ, ਪਰ ਰੱਬ ਦੀ ਸਹੁੰ ਜੇ ਕਦੇ ਤੂੰ ਮੇਰੇ ਮਨ ਤੋਂ ਦੂਰ ਹੋਇਆ ਹੋਵੇਂ ਜਾਂ ਤੇਰੀ ਆਵਾਜ਼ ਜਾਂ ਤੇਰਾ ਹਾਸਾ ਜਾਂ ਤੇਰਾ ਚਿਹਰਾ ਇੱਕ ਪਲ ਲਈ ਵੀ ਧੁੰਦਲਾ ਹੋਇਆ ਹੋਵੇ, ਤੂੰ ਜਿੱਥੇ ਵੀ ਹੋਵੇਂ ਬਾਈ ਖੁਸ਼ ਅਤੇ ਸ਼ਾਂਤ ਹੋਵੇਂ ਤੇ ਮੈਂ ਜਦੋਂ ਤੱਕ ਇਸ ਧਰਤੀ ਤੇ ਹਾਂ ਪਰਮਾਤਮਾ ਤੈਨੂੰ ਮੇਰੇ ਦਿਲੋਂ ਦਿਮਾਗ 'ਚ ਇਸੇ ਤਰ੍ਹਾਂ ਜਿਉਂਦਾ ਰੱਖੇ। ਰੱਬ ਨਾ ਕਰੇ ਇਹ ਯਾਦਾਂ ਕਦੇ ਵੀ ਧੁੰਦਲੀਆਂ ਹੋਣ। Kull Sidhu ਦੀ ਇਹ ਪੋਸਟ, ਇਹ ਤਸਵੀਰਾਂ ਜਿਸ ਦੇ ਵਿੱਚ Kull Sidhu ਨੇ ਦੀਪ ਸਿੱਧੂ ਦੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਔਰ ਇੱਕ ਤਸਵੀਰ ਜਿਸ ਦੇ ਵਿੱਚ ਆਪਣੀ ਬਾਂਹ ਦੇ ਉੱਤੇ ਦੀਪ ਸਿੱਧੂ ਦਾ ਨਾਂ ਲਿਖਵਾਇਆ ਹੈ, ਦੀਪ ਸਿੱਧੂ ਦਾ Tattoo ਬਣਵਾਇਆ ਹੈ। ਇਹ ਭਾਵੁਕ ਪੋਸਟ ਹੈ ਕਿ ਦੀਪ ਸਿੱਧੂ ਨੂੰ ਇਸ ਦਿਨ ਯਾਦ ਕਰਕੇ ਉਹਨਾਂ ਨੇ ਇਹ Tattoo ਬਣਵਾਇਆ ਤੇ ਉਹ ਆਖਰੀ ਸ਼ਾਮ ਦਾ ਜ਼ਿਕਰ ਕੀਤਾ ਜਿਸ ਦਿਨ ਆਖਰੀ ਮੁਲਾਕਾਤ ਦੀਪ ਸਿੱਧੂ ਦੇ ਨਾਲ ਹੋਈ ਸੀਗੀ ਔਰ 3 ਸਾਲ ਦਾ ਸਮਾਂ ਜਿਹੜਾ ਹੋ ਚੁੱਕਿਆ ਹੈ। ਅੱਜ ਵੀ Kull Sidhu ਦੇ ਵੱਲੋਂ ਆਪਣੇ ਭਰਾ ਦੀਪ ਸਿੱਧੂ ਨੂੰ ਉਸੇ ਤਰੀਕੇ ਦੇ ਨਾਲ ਯਾਦ ਕੀਤਾ ਜਾਂਦਾ ਹੈ। ਕੋਈ ਵੀ ਯਾਦ ਜਿਹੜੀ ਹੈ ਉਹ ਧੁੰਦਲੀ ਨਹੀਂ ਪਈ। ਹਰ ਪਲ Kull Sidhu ਦੇ ਵੱਲੋਂ ਜ਼ਿਕਰ ਜ਼ਰੂਰ ਕੀਤਾ ਜਾਂਦਾ ਹੈ ਹਰ ਗੱਲ ਦੇ ਵਿੱਚ ਦੀਪ ਸਿੱਧੂ ਦਾ। ਤੇ ਅੱਜ ਇਹ ਤਸਵੀਰਾਂ ਜਿਹੜੀਆਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ, ਫੈਨਸ ਦੇ ਵੱਲੋਂ ਦੀਪ ਸਿੱਧੂ ਨੂੰ ਫਿਰ ਤੋਂ ਯਾਦ ਕੀਤਾ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਦੀਪ ਸਿੱਧੂ ਕੰਮ ਕਰਿਆ ਕਰਦੇ ਸਨ। ਬਹੁਤ ਸਾਰੇ ਫੈਨਸ ਨੇ ਇਹ ਪੋਸਟ ਦੇ ਥੱਲੇ ਕਮੈਂਟ ਕੀਤੇ ਨੇ ਕਿ ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ, ਦੀਪ ਸਿੱਧੂ ਨੂੰ ਬਹੁਤ ਮਿਸ ਕਰਦੇ ਨੇ ਔਰ Kull Sidhu ਦੇ ਵੱਲੋਂ ਇੱਕ ਅਜਿਹਾ ਤੋਹਫਾ ਆਪਣੇ ਭਰਾ ਦੇ ਲਈ ਉਹਨਾਂ ਦਾ Tattoo ਬਣਵਾਉਣਾ ਔਰ ਹਰ ਦਿਨ ਦੀਪ ਸਿੱਧੂ ਨੂੰ ਆਪਣੀਆਂ ਯਾਦਾਂ ਦੇ ਵਿੱਚ ਯਾਦ ਰੱਖਣਾ, ਆਪਣੀ ਗੱਲ ਦੇ ਵਿੱਚ ਉਹਨਾਂ ਨੂੰ ਯਾਦ ਰੱਖਣਾ, ਹਮੇਸ਼ਾ Kull Sidhu ਦੇ ਮੂੰਹੋਂ ਅਸੀਂ ਦੀਪ ਸਿੱਧੂ ਦਾ ਜ਼ਿਕਰ ਜ਼ਰੂਰ ਸੁਣਿਆ। ਤੇ ਇਹ ਤਸਵੀਰਾਂ ਜੋ ਹੁਣ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀਆਂ ਕੀਤੀਆਂ ਤੇ ਇੱਕ ਭਾਵੁਕ ਪੋਸਟ ਜਿਹੜੀ ਉਹਨਾਂ ਨੇ ਸਾਂਝੀ ਕੀਤੀ ਹੈ, ਉਸ ਦੇ ਬਾਰੇ ਤੁਹਾਡਾ ਕੀ ਕਹਿਣਾ ਤੇ Kull Sidhu ਦੇ ਇਸ Tattoo ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਦੱਸਣਾ।